ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਤਹਿਸੀਲ ਧਰਮਕੋਟ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਮਖੂ ਤੋਂ ਕੋਈ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਚੋਟੀਆਂ ਦੀ, ਤੇ ਪਿੰਡ ਜੋਗੇਵਾਲਾ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ। ਬਿਲਕੁਲ ਫਤਿਹ ਫਤਿਹਗੜ੍ਹ ਪਜਤੂਰ ਦੋਸਤੋ ਇੱਕ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ, ਠੀਕ ਹੈ। ਜੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਚੋਟੀਆਂ ਦੇ ਵਿੱਚ ਕਰਨੀ ਆ, ਠੀਕ ਆ। ਸੋ ਬਹੁਤੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਖਿੱਤਾ ਦੋਸਤੋ, ਜਿਸ ਘਰੋਂ ਅੱਜ ਆਪਾਂ ਵੀਡੀਓ ਪਾ ਰਹੇ ਆ। ਕਾਰੋਬਾਰ ਜਿਹੜਾ ਕੰਮ ਆ ਦੋਸਤੋ ਪਸ਼ੂ ਵਪਾਰ ਦਾ, ਵਿਕਰੀ ਵਾਲੇ ਪਸ਼ੂ ਜਿਹੜੇ ਇਸ ਘਰੇ ਵੀ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਦੋਸਤੋ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਜਿਹੜੇ ਨਗ ਨੇ ਉਹ ਚਾਰ ਵੱਡੀਆਂ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਦੋ ਬਿਲਕੁਲ ਹੀਫਰ ਦਿਖਾ ਦਾਂਗੇ ਦੋਸਤੋ। ਚਾਹੇ ਵੀਰ ਕੋਈ ਢਾਈ ਸਾਲ ਦੀ ਇੱਕ ਝੋਟੀ ਹੈ ਜਿਹੜੀ ਦੋਸਤੋ ਉਹ ਦਿਖਾ ਦਾਂਗੇ, ਤੇ ਇੱਕ ਕੋਈ ਸਵਾ ਸਾਲ, ਕੋਈ ਚੌਦਾਂ ਕੁ ਮਹੀਨੇ ਮੰਥ ਦੀ ਜਿਹੜੀ ਉਮਰ ਦੀ ਕੱਟੀ ਆ ਉਹ ਦਿਖਾ ਦਾਂਗੇ। ਪ੍ਰੋਪਰ ਗੱਲਬਾਤ ਆਪਾਂ ਕਰ ਲਾਂਗੇ ਵੀਰ ਦੇ ਨਾਲ, ਠੀਕ ਹੈ ਜੀ। ਤੇ ਅਮਰਦੀਪ ਮੇਰੇ ਨਾਲ ਵੀਰ ਹੋਊਗਾ ਤੇ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਪਸ਼ੂ ਦੋਸਤੋ ਤਕਰੀਬਨ ਦੋ ਜਿਹੜੀਆਂ ਮੱਝਾਂ ਝੋਟੀਆਂ ਦਿਖਾਵਾਂਗੇ ਸੂਈਆਂ ਸਵਾਈਆਂ ਨੇ ਤੇ ਦੋ ਗੱਭਣ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰਦੀਪ ਸਿੰਘ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅਮਰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਠਾਕ ਵੀਰੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਅੱਛਾ ਵੀਰ ਅਮਰਦੀਪ, ਜਿੱਦਾਂ ਕਿ ਮੈਂ ਦੱਸਤਾ ਵੀ ਪਸ਼ੂ ਵਿਕਰੀ ਵਾਲੇ ਆਪਣੇ ਕੋਲ ਸੇਲ ਪਰਚੇਜ ਵਾਲੇ ਆਉਂਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਆ, ਠੀਕ ਆ।
ਵਿਕਰੀ ਵਾਲੇ, ਵਿਕਰੀ ਵਾਲੇ ਜੀ, ਹਾਂਜੀ। ਹਾਂਜੀ,
ਤੇ ਅੱਜ ਫਿਲਹਾਲ ਆਪਣੇ ਕੋਲ ਚਾਰ ਤਾਂ ਮੱਝਾਂ ਝੋਟੀਆਂ ਵੱਡੀਆਂ ਨੇ ਤੇ ਦੋ ਕੱਟੀਆਂ ਆ ਗਈਆਂ ਹਨ, ਠੀਕ ਹੈ ਜੀ।
ਵੱਡੀਆਂ ਜੀ, ਦੋ ਕੱਟੀਆਂ, ਹਾਂਜੀ, ਆ ਗਿਆ ਜੀ।
ਤੇ ਸ਼ੁਰੂਆਤ ਕਰਦੇ ਹਾਂ ਆਪਾਂ, ਠੀਕ ਹੈ।
ਹਾਂਜੀ, ਬਿਲਕੁਲ ਜੀ।
ਤੇ ਰੇਟ ਪੜਦੇ ਵੀਰ ਜੀ ਮਤਲਬ ਕਿ ਵਾਜਬੀ ਜਾਇਜ਼ ਹੀ ਆਉਂਦੇ ਆ,
ਜਾਇਜ਼, ਜਮਾਂ ਜਾਇਜ਼ ਰੇਟ ਆਪਣਾ, ਜਮਾਂ ਜਾਇਜ਼ ਜੀ।
ਜਾਇਜ਼ ਰੇਟ ਹੀ ਆ।
ਹਾਂਜੀ।
ਲਓ ਵੀ ਦੋਸਤੋ, ਤੁਸੀਂ ਬਿਲਕੁਲ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ ਵੀਰ ਹੋਰਾਂ ਦੇ ਨਾਲ। ਇਸੇ ਤਰ੍ਹਾਂ ਪਸ਼ੂ ਆਪਾਂ ਜਿਵੇਂ ਤੁਹਾਨੂੰ ਦਿਖਾਵਾਂਗੇ ਇਸੇ ਤਰ੍ਹਾਂ ਦੇ ਰੇਟ ਭਾਅ ਪੜਤੇ ਵਾਲੇ ਪਸ਼ੂ ਤੁਹਾਨੂੰ ਮਿਲ ਜਾਣਗੇ ਇਸ ਘਰੋਂ, ਠੀਕ ਆ ਜੀ। ਤੇ ਬਾਕੀ ਅੱਗੇ ਚੁਆਇਸ ਤੁਹਾਡੀ ਆ, ਕਿਹੋ ਜਿਹਾ ਪਸ਼ੂ ਤੁਸੀਂ ਲੈਣਾ ਚਾਹੁੰਦੇ ਹੋ ਉਹੋ ਜਿਹੀ ਕੁਆਲਿਟੀ ਦਾ ਪਸ਼ੂ ਤੁਹਾਨੂੰ ਮਿਲ ਜੂਗਾ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ ਆਪਾਂ, ਆਜੋ ਜੀ। ਸੋ ਪਹਿਲੇ ਨੰਬਰ ਤੋਂ ਵੀਰ ਜੀ ਇੱਕ ਤਾਂ ਜੀ ਡਿਟੇਲ ਸਾਂਝੀ ਕਰ ਦਿਓ ਵੀ ਜਿਹੜੀ ਇਹ ਆਪਾਂ ਬਿਲਕੁਲ ਮੱਝ ਝੋਟੀ ਦੇਖ ਰਹੇ ਹਾਂ, ਇਹ ਸੂਆ ਕਿੰਨਵਾਂ ਸੂਈ ਆ?
ਖੋਲ ਵੀਰ। ਦੂਜਾ ਸੂਆ ਸੂਈ ਆ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਦਿਨ ਇਹਨੂੰ ਕਿੰਨੇ ਹੋ ਗਏ?
ਅੱਠ ਤੋਂ ਨੌ ਦਿਨ ਹੋ ਗਏ ਆ ਜੀ।
ਅੱਠ ਤੋਂ ਨੌ ਦਿਨ, ਠੀਕ ਆ ਜੀ।
ਹਾਂਜੀ।
ਮਗਰ ਬੱਚਾ ਇਹਦੇ ਕੱਟਾ, ਕੱਟਾ ਜੀ, ਮੇਲ ਆ ਨਾ ਜੀ?
ਫੀਮੇਲ ਜੀ। ਹਾਂਜੀ ਹਾਂਜੀ, ਮੇਲ ਮੇਲ ਮੇਲ।
ਮੇਲ ਆ, ਕੱਟਾ। ਲਓ ਜੀ, ਮਗਰ ਜਿਹੜਾ ਦੋਸਤੋ ਮੇਲ ਕਾਫ ਆ, ਅੱਠ ਨੌ ਦਿਨ ਦਾ ਸਮਾਂ ਦੱਸਦਾ ਹੈ ਜੀ।
ਹਾਂਜੀ।
ਤੇ ਦੁੱਧ ਵੀਰ ਜੀ ਹੁਣ ਕਿੰਨਾ ਆਪਾਂ ਜਿਹੜਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਦਸ ਕਿੱਲੋ ਆ ਜੀ, ਬਿਲਕੁਲ ਤਿਆਰ ਹੈ ਜੀ।
ਠੀਕ ਹੈ ਜੀ, ਬਿਲਕੁਲ ਤਿਆਰ ਹਾਜ਼ਰ।
ਹਾਂਜੀ, ਬਿਲਕੁਲ ਤਿਆਰ ਜੀ।
ਹੂੰ ਵੀ ਦਸ ਕਿੱਲੋ।
ਹਾਂ, ਦਸ ਕਿੱਲੋ ਜੀ।
ਤੇ ਚਵਾਈ ਧਾਰ ਦੀ ਕਿਵੇਂ?
ਬਿਲਕੁਲ ਪੋਲੀ ਜੀ।
ਠੀਕ ਹੈ ਜੀ, ਐ ਚਵਾ ਪਸਮਾ ਇੱਕ ਨੰਬਰ।
ਹਾਂਜੀ, ਬਿਲਕੁਲ ਇੱਕ ਸਾਰ ਜੀ।
ਠੀਕ ਹੈ ਜੀ।
ਹਾਂਜੀ, ਲਿਆਓ ਕੋਲ ਅੰਗਰੇਜ਼।
ਲਿਆਓ ਵੀਰ ਜੀ ਖੋਲ ਕੇ ਤੋਰ ਕੇ। ਸੂਆ ਦੋਸਤੋ ਦੂਜਾ ਸੂਈ ਹੈ, ਅੱਠ ਕੁ ਦਿਨ ਦਾ ਜਿਹੜਾ ਸਮਾਂ ਤੇ ਦਸ ਕਿੱਲੋ ਦੁੱਧ ਜਿਹੜਾ ਨੈਟ ਹਾਜ਼ਰ ਆ। ਤੇ ਹਜੇ ਤਕਰੀਬਨ ਵੇਖ ਲਓ ਦੋਸਤੋ, ਝੋਟੀ ਨੇ ਆਪਾਂ ਕਹਿ ਲਈਏ ਵੀ ਦੁੱਧੋਂ ਜਿਹੜਾ ਚੱਲਣਾ ਹੈ ਵੀ ਹਜੇ ਨਾਰਮਲੀ ਜੇਕਰ ਗਿਣੀਏ ਤੇ ਵੀ ਇੱਕ ਹਫਤਾ ਸਾਰਾ ਹੋਇਆ ਜੇ ਸੂਈ ਨੂੰ।
ਚੱਲ
ਆਹ ਦੇਖੋ, ਤੇ ਬਾਡੀ ਬਣਤਰ ਦੀ ਤੁਸੀਂ ਵੇਖ ਸਕਦੇ ਹੋ, ਵੇਲ ਚੰਗੀ ਸੋਹਣੀ ਆ, ਠੀਕ ਆ। ਵੇਲ ਲੰਬਾਈ ਤੁਸੀਂ ਵੇਖੋਗੇ ਝੋਟੀ ਦੀ ਕਾਫੀ ਖੂਬਸੂਰਤ ਆ। ਤੇ ਹਵਾਨੇ ਦੀ ਗੱਲ ਕਰੀਏ ਤਾਂ ਬਿਲਕੁਲ ਆਪਾਂ ਕਹਿ ਲਈਏ ਦੋਸਤੋ ਮੁੱਢ ਤੋਂ ਤੇ ਬਿਲਕੁਲ ਚੌਰਸ ਲੇਵਾ। ਥਣ ਦੀ ਕੁਆਲਿਟੀ ਚੰਗੀ ਆ, ਚਾਰੇ ਥਣ ਆ ਬਿਲਕੁਲ ਇਕਸਾਰ ਸਾਈਜ਼ ਵਿੱਚ ਬਰਾਬਰ, ਤੇ ਪਿੱਠ ਪੁੱਠੇ ਦੀ ਚੰਗੀ ਆ, ਪਲੀ ਆ, ਰਾਜੀ ਫੁੱਲ ਵਜਨ ਆ ਵੇਖ ਸਕਦੇ ਹੋ, ਠੀਕ ਹੈ ਜੀ। ਠੀਕ ਆ, ਕੋਈ ਗੱਲ ਨਹੀਂ, ਇੱਧਰ ਨੂੰ ਤੋਰ ਲਿਓ ਜੀ। ਹਾਂ, ਆਹ ਦੇਖੋ, ਆਹ ਦੇਖੋ ਜੀ। ਸੋ ਵਿੱਥੀ ਜਿਹੜੀ ਆਪਸੀ ਥਣਾਂ ਦੀ ਗੱਲ ਕਰ ਲਈਏ ਤੇ ਵਿੱਥੀ ਕਮਾਲ ਦੀ ਹੈ, ਠੀਕ ਹੈ ਜੀ। ਕੋਈ ਪੰਜ ਪੰਜ ਚਾਰ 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 ਇੰਚ ਦੇ ਚੱਪੇ ਚੱਪੇ ਤੇ ਆਪਾਂ ਮੰਨ ਲਈਏ ਵੀ ਜਿਹੜੀ ਵਿੱਥੀ ਆ ਇਸ ਝੋਟੀ ਦੇ ਥਣਾਂ ਦੀ। ਤੇ ਆਹ ਦੇਖੋ ਜੀ। ਸੋ ਦੁੱਧ ਜਿਹੜਾ ਦੋਸਤੋ ਦਸ ਕਿਲੋ ਹਾਜ਼ਰ ਆ, ਵੀ ਜਿਹੜਾ ਕਿਸੇ ਵੀਰ ਨੇ ਮੌਕੇ ਤੇ ਘਰ ਵਿਜ਼ਿਟ ਕਰਕੇ ਦੋ ਡੰਗ ਚਵਾਈ ਕਰ ਲੈਣੀ ਆ, ਉਹ ਦੁੱਧ ਆ। ਤੇ ਬੱਚਾ ਤੁਹਾਨੂੰ ਆਪਾਂ ਦਿਖਾਤਾ, ਬੱਚਾ ਜਿਹੜਾ ਇਹਦੇ ਮਗਰ ਮੇਲ ਕਾਫ ਆ, ਠੀਕ ਹੈ ਜੀ, ਕੱਟਾ। ਆਹ ਦੇਖੋ ਜੀ,
ਘਰ 'ਚ ਕੋਈ ਨਹੀਂ।
ਠੀਕ ਹੈ ਜੀ। ਸੱਜੀ ਖੱਬੀ ਬਹਿਣੀ ਪਾਸਿਓਂ ਤੁਸੀਂ ਜਿਹੜੀ ਆ ਸਾਰੇ ਬੰਨੇ ਝਾਤ ਮਾਰ ਲਓ, ਥਣ ਲੇਵੇ ਦੀ ਸਾਫ ਆ, ਤਸੱਲੀ ਤੁਸੀਂ ਕਰ ਸਕਦੇ ਜੀ।
ਦੁੱਧ ਦਸ ਪਲੱਸ ਹੀ ਹੈ ਜੀ।
ਹਾਂਜੀ,
ਦੁੱਧ ਦਸ ਪਲੱਸ ਹੀ ਹੈ, ਪਰ ਦਸ ਦੇ ਦਸ ਕਿਲੋ ਹੈ ਜੀ।
ਠੀਕ ਹੈ, ਮਤਲਬ ਦੱਸਿਆ ਆਪਾਂ ਦਸ ਆ, ਮਤਲਬ ਕਿ ਹੈ ਦਸ ਤੋਂ ਬਾਹਰ ਆ।
ਹਾਂਜੀ, ਦਸ ਤੋਂ ਬਾਹਰ ਹੈ ਜੀ।
ਆਹ ਕੱਟਾ ਹੈ ਨਾ ਇਹੋ।
ਹਾਂਜੀ
ਲਓ ਜੀ, ਨਾੜੂ ਮੇਰੇ ਨਾਲ ਵੀ ਨਾੜੂ ਨਹੀਂ ਟੁੱਟਣ ਦਿੱਤਾ ਹੈ ਜੀ।
ਹਾਂਜੀ।
ਆਹ ਲਓ ਜੀ, ਬੱਚੇ ਦੇ ਨਾਲ ਜਿਹੜਾ ਦੋਸਤੋ ਨਾੜੂ ਆ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਕੋਈ ਸੱਤਾਂ ਅੱਠਾਂ ਦਿਨਾਂ ਦੀ ਸੂਈ ਦੇ ਥੱਲੇ ਆ ਜਿਹੜਾ ਬੱਚਾ। ਅੱਛਾ ਅਮਰਦੀਪ ਵੀਰ, ਕੀ ਮੁੱਲ ਕੀ ਕਰਦੇ ਆ ਡਿਮਾਂਡ ਇਹਦੀ?
ਮੁੱਲ ਪਝੱਤਰ ਹਜ਼ਾਰ ਰੁਪਈਆ ਕਰਦੇ ਆ ਜੀ।
ਪਝੱਤਰ।
ਹਾਂਜੀ।
ਲੈਣ ਦੇਣ ਵਾਲਾ ਹੀ ਆ ਕਿ ਵਿੱਚੋਂ ਛੋਟ ਛੱਪਾ?
ਲੈਣ ਦੇਣ ਵਾਲਾ ਕੋਈ ਮਾਨਤਨ ਕਰ ਦਾਂਗੇ, ਜਦੋਂ ਕੋਈ ਵੀਰ ਦੂਰ ਸੱਜਣੋਂ ਆਇਆ, ਕੋਈ ਦੂਰੋਂ ਆਇਆ ਮੰਨ ਲਓ, ਮਾਨਤਨ ਜ਼ਰੂਰ ਕਰਾਂਗੇ ਜੀ।
ਮਾਨਤਾਨ ਜ਼ਰੂਰ ਹੋ ਜੂ। ਠੀਕ ਹੈ ਵੀਰੇ, ਮਾਨਤਾਨ ਜਿਹੜਾ ਭਰਾਵੋ ਹੋ ਜਾਊਗਾ, ਠੀਕ ਆ ਜੀ।
ਹਾਂਜੀ
ਪਝੱਤਰ ਹਜ਼ਾਰ ਡਿਮਾਂਡ ਵੀਰ ਨੇ ਕੀਤੀ ਆ, ਵਿੱਚ ਛੋਟ ਛੱਪਾ ਜਿਹੜਾ ਦੋਸਤੋ ਲੈਸ ਆ ਉਹ ਮੌਕੇ ਤੇ ਹੋ ਜਾਊਗੀ, ਠੀਕ ਆ।
ਹਾਂਜੀ।
ਤੇ ਮੱਝ ਚੰਗੀ ਆ, ਝੋਟੀ ਚੰਗੀ ਆ, ਪਸੰਦ ਆਊਗੀ ਮੇਰੇ ਵੀਰਾਂ ਨੂੰ, ਤਸੱਲੀ ਤੁਸੀਂ ਕਰ ਲਿਓ। ਚਵਾਈ ਇੱਕ ਨੰਬਰ ਦੀ ਆ, ਤੇ ਬਾਕੀ ਆਪਦੀ ਦੋ ਟਾਈਮ ਕੋਈ ਵੀਰ ਚੋਲੇ, ਕੋਈ ਤਿੰਨ ਟਾਈਮ ਚੋਲੇ। ਇਸ ਤੋਂ ਬਾਅਦ ਅਗਲੀ ਜਿਹੜੀ ਆਪਾਂ ਤੁਹਾਨੂੰ ਆਹ ਝੋਟੀ ਦਿਖਾਉਣੇ ਆ ਦੋਸਤੋ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ। ਤੇ ਅਮਰਦੀਪ ਭਾਈ, ਇਹ ਝੋਟੀ ਇਹ ਕਿੰਨਵੇਂ ਸੂਏ?
ਦੂਜੇ ਸੂਏ ਵੀਰ ਜੀ ਇਹ ਵੀ।
ਦੂਜੇ ਨਹੀਂ ਆ।
ਹਾਂਜੀ, ਦੂਜੇ ਸੂਏ ਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਚੌਦਾਂ ਕੁ ਦਿਨ ਹੋ ਗਏ ਆ ਜੀ।
ਚੌਦਾਂ ਕੁ ਦਿਨ।
ਹਾਂਜੀ।
ਤੇ ਇਹਦੇ ਥੱਲੇ ਹੁਣ ਦੁੱਧ ਦੀ ਸਥਿਤੀ ਕੀ ਆ?
ਦੁੱਧ ਦਸ ਤੋਂ ਕਿਲੋ ਬਾਹਰ ਹੈ, ਦਸ ਤੋਂ ਹੀ ਬਾਹਰ ਹੀ ਹੈ ਜੀ, ਪਰ ਦਸ ਦੇ ਦਸ ਕਿਲੋ ਦੱਸਾਂਗੇ ਜੀ ਕੋਈ।
ਦਸ ਤੋਂ ਬਾਹਰ ਹੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੁੱਧ ਵਧੇਗੀ ਜੀ।
ਦਸ ਦਸ ਲੀਟਰ ਤੋਂ ਜਿਹੜਾ ਦੋਸਤੋ ਦੁੱਧ ਬਾਹਰ ਆ, ਠੀਕ ਆ ਜੀ। ਚੌਦਾਂ ਕੁ ਦਿਨ ਦਾ ਕੋਈ ਸਮਾਂ ਹੋ ਗਿਆ ਸੂਈ ਨੂੰ, ਤੇ ਝੋਟੀ ਬਿਲਕੁਲ ਨਵੀਂ ਝੋਟੀ ਆ, ਹੈ ਦੂਜਣ ਹੈ ਵੀ ਦੇਖਣ ਲੱਗਦੀ ਪਹਿਲਣ ਪਰ ਹੈ ਦੂਜੇ ਆ।
ਹਾਂਜੀ ਹਾਂਜੀ, ਹੈ ਦੂਜੇ ਜੀ, ਪਹਿਲੇ ਲੈਂਦਾ। ਹਾਂਜੀ ਹਾਂਜੀ
ਅੱਛਾ ਜੀ। ਸੋ ਦੂਜੇ ਸੂਏ ਦੋਸਤੋ ਝੋਟੀ ਆ, ਵਿੱਥੀ ਤੁਹਾਨੂੰ ਦਿਖਾਉਣੇ ਆ ਵੀ ਆਹ ਵੇਖੋ ਵੰਡਾਂ, ਠੀਕ ਆ ਜੀ। ਮਰਲਿਆਂ ਦੇ ਮਰਲੇ ਆਪਾਂ ਕਹਿ ਦਈਏ ਵੀ ਆਹ ਵੰਡਾਂ ਵੇਖੋ ਤੁਸੀਂ, ਵੀ ਥਣ ਥੁਣ ਪੂਰਾ ਤੁਸੀਂ ਵੇਖੋ ਮੁੱਠੀ, ਠੀਕ ਆ ਜੀ। ਤੇ ਚਵਾਈ ਜਿਹੜੀ ਆ ਦੋਸਤੋ ਦਸੋਂ ਬਾਹਰ ਹੀ ਆ, ਪਰ ਦਸ ਲੀਟਰ ਜਿਹੜਾ ਆਪਾਂ ਕਹਿ ਲਈਏ ਨਾ ਵੀ ਘਰੇ ਆਣ ਕੇ ਕਿਸੇ ਵੀਰ ਨੇ ਚਵਾਈ ਕਰਨੀ ਆ, ਬੇਸ਼ੱਕ ਦਸੋਂ ਕੋਈ ਪਾਈਆ ਖੰਡ ਬਾਹਰ ਨਿਕਲੇ ਤਾਂ ਉਹ ਗੱਲ ਵੱਖਰੀ ਹੈ, ਠੀਕ ਆ। ਬਾਕੀ ਦਸ ਕਿਲੋ ਤੁਸੀਂ ਮੰਨ ਕੇ ਇਹਦਾ ਵੀ ਸੌਦਾ ਕਰ ਸਕਦੇ ਜੇ। ਝੋਟੀ ਚੰਗੀ ਆ, ਹਾਈਟ ਕੱਦ ਇਹਦਾ ਵੀ ਸੋਹਣਾ, ਇਹ ਵੀ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ, ਠੀਕ ਆ। ਤੇ ਮਗਰ ਇਹਦੇ ਵੀ ਮੈਨੂੰ ਲੱਗਦਾ ਕੱਟਾ ਹੀ ਆ।
ਹਾਂਜੀ, ਕੱਟਾ ਹੀ ਹੈ ਜੀ।
ਲਓ ਮੇਲ ਕਾਫ ਆ, ਇਸ ਝੋਟੀ ਦੇ ਥੱਲੇ ਵੀ ਜਿਹੜਾ ਦੋਸਤੋ ਬੱਚਾ ਮੇਲ ਕਾਫ ਹੈ। ਆਹ ਦੇਖੋ ਜਰਾ, ਆਹ ਦੇਖੋ, ਆਹ ਦੇਖੋ। ਸੋ ਆਰਡਰ ਕੁਆਲਿਟੀ। ਬਾਕੀ ਟਾਈਮ ਜਿਹੜਾ ਮੇਰਾ ਵੀਰ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦਾ ਸਮਾਂ ਹੈਗਾ, ਠੀਕ ਆ ਜੀ। ਕੋਈ ਚੁਵਾਈ ਹੈ ਜਿਹੜੀ ਤੁਸੀਂ ਆਪਣੀ ਟਾਈਮ ਤੋਂ ਟਾਈਮ ਕਰ ਲਿਓ। ਹੁਣ ਆਪਾਂ ਕਵਰੇਜ ਕਰਦੇ ਪਏ ਆ, ਕੋਈ ਮਾਰਨਿੰਗ ਦਾ ਟਾਈਮ ਛੱਬੀ ਸਤੰਬਰ ਆ ਦੋਸਤੋ ਅੱਜ ਡੇਟ ਜਿਹੜੀ ਆ ਜ਼ਰੂਰ ਤੁਸੀਂ ਨੋਟ ਕਰ ਲਓ, ਛੱਬੀ ਸਤੰਬਰ, ਤੇ ਮਾਰਨਿੰਗ ਦਾ ਟਾਈਮ ਕੋਈ ਅੱਠ ਵਜੇ ਦੇ ਨੀਅਰ ਅਰਾਊਂਡ ਜਿਹੜਾ ਦੋਸਤੋ ਬਿਲਕੁਲ ਟਾਈਮ ਹੈਗਾ, ਠੀਕ ਆ। ਤੇ ਝੋਟੀ ਆ ਤੁਸੀਂ ਵੇਖ ਸਕਦੇ ਹੋ, ਦੂਜਿਆਂ ਨਾਲ ਝੋਟੀ ਤੁਹਾਨੂੰ ਦਿਖਾ ਰਹੇ ਆ ਬਿਲਕੁਲ ਸਕਰੀਨ ਦੇ ਉੱਪਰ। ਹਾਈਟ ਕੱਦ ਸੋਹਣਾ ਝੋਟੀ ਦਾ, ਵਿੱਥੀ ਬੁੱਥੀ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ ਵੀ ਵਿੱਥੀ ਆਪਸੀ ਥਣਾਂ ਦਾ, ਚੌਂ ਥਣਾਂ ਦਾ ਗੈਪ ਪੂਰਾ, ਠੀਕ ਆ।
ਉੱਥੇ ਛੱਡ ਛੱਡ ਦੇ ਗਿਆ ਉੱਥੇ।
ਤੇ ਦਸ ਕਿਲੋ ਦੀਆਂ ਬਿਲਕੁਲ ਜਿਹੜੀਆਂ ਧਾਰਾਂ ਦੋਸਤੋ ਦਸ ਕਿਲੋ ਹਾਜ਼ਰ ਨੇ, ਠੀਕ ਆ। ਤੇ ਬਾਕੀ ਠੰਡੀ ਧੀਰੀ ਆ, ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂਗਾ। ਨਾਰਮਲੀ ਬਹੁਤ ਪਸ਼ੂ ਜਿਹੜੇ ਦੋਸਤੋ ਜਿਵੇਂ ਜਿਵੇਂ ਕੋਈ ਓਪਰਾ ਬੰਦਾ ਵੀ ਕੋਲੇ ਜਾਂਦਾ ਤੇ ਪਸ਼ੂ ਡਰਦਾ ਕਿਸੇ ਤਰ੍ਹਾਂ ਦੀ ਵੀ। ਬਾਕੀ ਹੈ ਵੀ ਵੀਰਾਂ ਨੇ ਬਿਲਕੁਲ ਸੰਗਲ ਦੇ ਵਿੱਚ ਹੀ ਰੱਖਿਆ ਕੰਮ, ਠੀਕ ਹੈ। ਅਮਰਦੀਪ ਬਾਈ, ਤਲਿਆਰੇ ਧਲਿਊਰੇ ਦਾ ਘੱਟ ਹੀ ਵਰਤੋਂ ਕੀਤੀ ਝੋਟੀਆਂ ਦੀ, ਠੀਕ ਆ।
ਘੱਟ ਹੀ ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਇਹਦਾ ਅਮਰਦੀਪ ਬਾਈ ਕੀ ਮੁੱਲ ਰਹੂਗਾ ਲੈਣ ਦੇਣ ਵਾਲੀ ਗੱਲਬਾਤ?
ਲੈਣ ਦੇਣ ਪਝੱਤਰ ਹਜ਼ਾਰ ਰੁਪਇਆ ਜਮਾ ਜਾਇਜ਼ ਹੈ ਜੀ।
ਪਝੱਤਰ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਲੈਸ ਆਪਣੇ ਭੈਣ ਭਰਾਵਾਂ ਨੂੰ, ਕਿਉਂਕਿ ਆਪਣੀ ਪਹਿਲੀ ਕਵਰੇਜ ਆ ਇਸ ਘਰੋਂ, ਤੇ ਲੈਸ ਜਿੰਨੀ ਵੀ ਹੋ ਸਕਦਾ ਮਾਨਤਾਨ ਜ਼ਰੂਰ ਕਰਿਓ, ਠੀਕ ਹੈ ਜੀ।
ਹਾਂਜੀ, ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ। ਹਾਂਜੀ।
ਆਜੋ ਅੱਗੇ ਦੋਸਤੋ, ਇੱਕ ਤੀਸਰੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਇਹ ਮੱਝ ਦਿਖਾਉਣੀ ਆ, ਇਹ ਗੱਬਣ ਹੈ ਜੀ।
ਗੱਬਣਾ ਜੀ,
ਇਹ ਗੱਬਣ ਅਮਰਦੀਪ ਬਾਈ, ਇਹਨੂੰ ਦਿਨ ਕਿੰਨੇ ਕੁ ਹਜੇ ਪਏ ਸੂਣ ਚ ਹਜੇ?
ਇੱਕ ਹਫ਼ਤਾ ਲੈ ਹੀ ਜਾਏਗੀ ਜੀ।
ਇੱਕ ਹਫਤਾ, ਠੀਕ ਆ।
ਹਾਂਜੀ।
ਸੂਆ ਇਹ ਕਿੰਨਵਾਂ ਜੀ?
ਤੀਜਾ ਸੂਆ ਸੂਣੀ ਹੈ ਜੀ।
ਤੀਜੇ, ਠੀਕ ਆ ਜੀ।
ਹਾਂਜੀ।
ਤੀਜੇ ਸੂਏ ਦੋਸਤੋ ਆਹ ਮੱਝ ਜਿਹੜੀ ਆਪਾਂ ਤੁਹਾਨੂੰ ਤੀਸਰੇ ਨੰਬਰ ਤੇ ਦਿਖਾ ਰਹੇ ਹਾਂ, ਤੀਜਾ ਸੂਆ। ਦਿਨ ਜੇਕਰ ਦਿਨਾਂ ਦੀ ਗੱਲ ਕਰ ਲਈਏ ਤੇ ਇੱਕ ਹਫਤਾ ਸਮਾਂ ਹਜੇ ਕੱਢ ਜੂਗੀ, ਠੀਕ ਆ ਜੀ। ਇੱਕ ਹਫਤੇ ਤੱਕ ਸੂੰਦੀ ਆ। ਹਾਈਟ ਕੱਦ ਇਹਦਾ ਵੀ ਤੁਸੀਂ ਵੇਖੋਗੇ ਕੱਦ ਕਾਠ ਦੀ ਪੂਰੀ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ। ਸੋ ਬਣੂ ਬਣੂ ਪੂਰਾ, ਠੀਕ ਆ ਜੀ। ਹਜੇ ਵੇਖੋ ਤੁਸੀਂ ਲੇਵਾ ਬਿਲਕੁਲ ਢਿੱਲਾਂ ਢੁੱਲਾਂ ਪੂਰੀਆਂ ਨੇ ਲੇਵੇ ਦੇ ਵਿੱਚ, ਤੇ ਹਫਤੇ ਦੇ ਵਿੱਚ ਦੋਸਤੋ ਪੂਰਾ ਜਿਹੜਾ ਹਵਾਨਾ ਲੇਵਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਨਾਰਮਲੀ ਆਪਾਂ ਗੱਲ ਕਰ ਲਈਏ ਵੀ ਜਿਵੇਂ ਪਸ਼ੂ ਲਾਏ ਪਿਆ ਹਜੇ ਬਣਾਈ ਜਾਂਦੀ ਪਈ ਆ ਲੇਵਾ, ਤੇ ਫੇਸ ਕੁਆਲਿਟੀ ਇੱਕ ਵਾਰੀ ਆ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਜੀ, ਠੀਕ ਹੈ ਜੀ। ਤੇ ਲਿਆਓ ਵੀਰ ਜੀ ਇਹ ਵੀ ਖੋਲ ਦਿਓ। ਬਾਕੀ ਤਿੱਪਣ ਇੱਕ ਨੰਬਰ ਓਕੇ ਆ ਜੀ
ਇੱਕ ਨੰਬਰ, ਇੱਕ ਨੰਬਰ ਜਿਹੜਾ ਤਸੱਲੀ ਕਰਕੇ ਜਾਊ ਵੀਰ ਆਪਦਾ ਜੀ।
ਬਿਲਕੁਲ। ਸੋ ਆਓ ਵਿਜ਼ਿਟ ਕਰੋ ਦੋਸਤੋ ਇਸ ਘਰੇ, ਤਸੱਲੀ ਕਰੋ ਆਪਦੀ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਚੁਵਾਈ ਕਰੋ, ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰਕੇ ਤੁਸੀਂ ਜਿਹੜਾ ਲੈ ਕੇ ਚਲੇ ਜਾਓ, ਠੀਕ ਆ। ਤੀਸਰੇ ਸੂਏ ਬਿਲਕੁਲ ਸੂਣਾ ਦੋਸਤੋ, ਇੱਕ ਹਫ਼ਤਾ ਸਮਾਂ ਬਾਕੀ, ਤੇ ਵੱਡੇ ਕੱਦ ਬੁੱਤ ਕਾਠ ਦੀ ਜਿਹੜੀ ਦੋਸਤੋ ਵੱਡੇ ਕੱਦ ਕਾਠ ਦੀ ਆ, ਠੀਕ ਆ, ਬਿਲਕੁਲ ਪਤਲੇ ਪਿੰਡੇ ਦੀ। ਤੇ ਆਹ ਵੇਖੋ ਲੇਵਾ ਵਿਖਾਲੇ ਦੀ ਗੱਲ ਕਰ ਲਈਏ ਤੇ ਬਿਲਕੁਲ ਜਿਹੜਾ ਦੋਸਤੋ ਪੱਧਰ ਆ, ਕਿਸੇ ਤਰ੍ਹਾਂ ਦਾ ਕੋਈ ਦੋਸਤੋ ਇਹ ਨਹੀਂ ਆਪਾਂ ਕਹਿ ਸਕਦੇ ਕੋਈ ਸਾਈਡ ਆ ਦੂਜਾ ਤੀਜਾ ਕੁਝ ਵੀ ਆ, ਨਜ਼ਰ ਆਊ ਤੇ ਆਪਾਂ ਜ਼ਰੂਰ ਜਿਹੜਾ ਦੋਸਤੋ ਵਿੱਚ ਮੈਂਸ਼ਨ ਕਰ ਦਾਂਗੇ, ਠੀਕ ਆ। ਆ ਜੀ ਕਮਾ ਲਈਏ ਜੀ।
ਰੇਟ ਆਲਮੋਸਟ ਦੋਸਤੋ ਜਿੰਨੇ ਵੀ ਦੱਸੇ ਜਾਣਗੇ ਸਾਰੇ ਜੈਨੂਅਨ ਰੇਟ ਹੋਣਗੇ, ਕੋਈ ਜ਼ਿਆਦਾ ਡਿਮਾਂਡ ਰੱਖ ਕੇ, ਕੋਈ ਜ਼ਿਆਦਾ ਵੱਡਾ ਮਾਰਜਨ ਰੱਖ ਕੇ ਇਹ ਪਸ਼ੂ ਨਹੀਂ ਗਾ ਪਾਇਆ ਗਿਆ, ਠੀਕ ਆ, ਬਿਲਕੁਲ ਜਾਇਜ਼ ਹੋਣਗੇ। ਬਾਕੀ ਆਪੋ ਆਪਣੀ ਸਮਝ ਵੀ ਤੁਹਾਡੀ ਆ, ਕੋਈ ਛੋਟਾ ਪਸ਼ੂ ਨਹੀਂ ਹੋਊਗਾ, ਕੱਦ ਕਾਠ ਜਿੰਨੇ ਦੱਸੇ ਜਾਣਗੇ ਉਹਨੇ ਪ੍ਰੋਪਰ ਕੱਦ ਕਾਠ ਮਿਲਣਗੇ ਤੁਹਾਨੂੰ, ਉਹਨਾਂ ਜਿਹੜਾ ਦੋਸਤੋ ਪਸ਼ੂ ਦਾ ਜਿਹੜਾ ਵਜੂਦ ਮਿਲੂਗਾ, ਠੀਕ ਆ, ਜਿੰਨਾ ਦੱਸਿਆ ਜਾਊਗਾ। ਤੇ ਅਮਰਦੀਪ ਭਾਈ ਇਹਦਾ ਮੁੱਲ ਕੀ ਕਰਾਂਗੇ?
ਤਿਹੱਤਰ ਹਜ਼ਾਰ ਰੁਪਈਆ ਜੀ।
ਤਿਹੱਤਰ, ਠੀਕ ਹੈ ਜੀ।
ਹਾਂਜੀ।
ਵੀ ਵੀ ਇਹ ਜੈਸਨ ਹੋਣੀ ਹੈਗੀ ਕਿ ਮੌਕੇ ਤੇ ਮਾਣ ਹੋ ਜੂ ਹਨਾ, ਤੇ ਤਿਹੱਤਰ ਹਜ਼ਾਰ ਦੇ ਵਿੱਚੋਂ, ਠੀਕ ਹੈ ਭਰਾ, ਤਿਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਠੀਕ ਆ।
ਮਾਨ ਤਾਂ ਜ਼ਰੂਰ ਹੋਏਗਾ ਜੀ। ਹਾਂਜੀ।
ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਆਪਾਂ ਥਣਾ ਥੁਣਾ ਦੀ ਜ਼ਰੂਰ ਦਿਖਾ ਦਿੰਦੇ ਆ, ਕਰੋ ਚੈੱਕ, ਠੀਕ ਆ ਜੀ। ਥਣ ਥੁਣ ਦੀ ਬਹੁਤ ਵਧੀਆ, ਲੇਵਾ ਕਾਫੀ ਸੋਹਣਾ, ਠੀਕ ਹੈ ਜੀ, ਸਾਫ਼ ਬਿਲਕੁਲ ਸ਼ੁੱਧ ਲੇਵਾ, ਆਹ ਵੇਖੋ। ਤੇ ਤਿੱਪ ਕੇ ਆਪਦੀ ਤੁਸੀਂ ਤਸੱਲੀ ਕਰ ਲਿਓ, ਤੇ ਅਡਰ ਕੁਆਲਿਟੀ ਕਾਫੀ ਸੋਹਣੀ ਹੈ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਬਹੁਤ ਵਧੀਆ ਜਿਹੜੀ ਦੋਸਤੋ ਪਹਿਲਣ ਪਹਿਲਣ ਝੋਟੀ ਅਗਲੀ।
ਪਹਿਲਣ ਵੀਰ ਜੀ, ਪਹਿਲਣ ਜੀ, ਪਲੂਨ ਜੀ।
ਲਓ ਜੀ, ਪਹਿਲਣ ਝੋਟੀ ਪਲੂਣ ਜੋ ਝੋਟੀ ਜਿਹੜੀ ਆ ਦੋਸਤੋ ਪਹਿਲਣ ਝੋਟੀ ਸੋਹਣੀ ਆ, ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਠੀਕ ਆ ਜੀ। ਵੱਡੀ ਝੋਟੀ ਆ, ਹਾਈਟ ਕੱਦ ਕਾਠ ਪਲੀ ਪੁਲੀ ਪੂਰੀ ਆ, ਠੀਕ ਆ ਜੀ, ਪਲੀ ਸੰਭੀ ਪੂਰੀ। ਤੇ ਆਹ ਦੇਖੋ, ਇਹ ਦਿਨ ਕਿੰਨੇ ਕੁ ਲੈ ਜੂ ਅਜੇ?
ਇੱਕ ਹਫ਼ਤਾ, ਇੱਕ ਹਫ਼ਤਾ ਲੈ ਜਾਏਗੀ ਵੀਰ ਜੀ।
ਇੱਕ ਹਫਤਾ।
ਹਾਂਜੀ।
ਆਹ ਦੇਖੋ ਜੀ, ਇੱਕ ਹਫਤਾ ਦੋਸਤੋ ਹਜੇ ਸਮਾਂ ਲੈ ਜੂਗੀ। ਬਾਕੀ ਫੇਸ ਕੁਆਲਿਟੀ ਆਹ ਦੇਖੋ ਜੀ, ਠੀਕ ਆ ਜੀ, ਸਿੰਗਾ ਸੁੰਗਾ ਦੀ ਬਣਤਰ ਵੇਖ ਸਕਦੇ ਹੋ ਤਸੱਲੀ ਦੇ ਨਾਲ, ਆਹ ਫੇਸ ਕੁਆਲਿਟੀ, ਠੀਕ ਆ ਜੀ। ਤੇ ਆਰਡਰ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਣ ਝੋਟੀ ਸੋਹਣੀ ਆ ਦੋਸਤੋ, ਬਾਕੀ ਕਰਮਾਂ ਵਾਲੀ ਜਿੰਨੀ ਬਣੀ ਆ ਥੱਲਿਓਂ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਦਿਨ ਹਜੇ ਵੀਰ ਕੱਢ ਜੂਗੇ ਜੀ ਇੱਕ ਹਫਤਾ, ਠੀਕ ਆ ਜੀ, ਭਰ ਜੂ ਪੂਰੀ ਫਿਰ ਤਾਂ ਹੈ।
ਹਾਂਜੀ, ਇੱਕ ਹਫ਼ਤਾ ਕੱਢ ਜੀ। ਹਾਂ, ਪੂਰੀ ਭਰ ਜਾਏਗੀ।
ਲਿਆਓ ਜੀ ਇਹ ਵੀ ਵੀਰ ਜੀ ਦਿਖਾਓ ਕੱਢ ਕੇ ਬਾਹਰ। ਤੇ ਝੋਟੀ ਦੋਸਤੋ ਪਹਿਲਣ ਝੋਟੀ ਸੋਹਣੀ ਆ, ਠੀਕ ਆ। ਤੇ ਹਾਈਟ ਕੱਦ ਪਹਿਲਾਂ ਮੈਂ ਜ਼ਿਕਰ ਕਰਤਾ ਵੀ ਸੰਭੀ ਸੁੰਭੀ ਪੂਰੀ ਆ, ਵੀ ਫੁੱਲ ਬਟਾ ਫੁੱਲ ਵਜਨ ਲੋਡ ਹੈਗਾ, ਫੁੱਲ ਵਜਨਦਾਰ, ਵੱਡੇ ਕੱਦ ਕਾਠ ਦੀ ਆ। ਤੇ ਪੂਰੀ ਆਪਾਂ ਤੋੜ ਕੇ ਤਸੱਲੀ ਨਾਲ ਦਿਖਾ ਦਾਂਗੇ। ਨਾਰਮਲੀ ਕਿਤੇ ਨਾ ਕਿਤੇ ਜਿਹੜੀ ਆ ਝੋਟੀਆਂ ਦੇ ਵਿੱਚ ਭਾਲ ਜਿਹੜੀ ਦੋਸਤੋ ਪਹਿਲਾਂ ਝੋਟੀਆਂ ਦੇ ਵਿੱਚ ਥੋੜ੍ਹੀ ਜਿਹੀ ਭਾਲ ਨਜ਼ਰ ਆਊਗੀ ਤੁਹਾਨੂੰ। ਤੇ ਆਹ ਦੇਖੋ, ਠੀਕ ਆ ਜੀ। ਸੋ ਬਿਗ ਅਡਰ ਆ ਦੋਸਤੋ, ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ, ਠੀਕ ਆ ਜੀ। ਅਡਰ ਕਾਫੀ ਸੋਹਣਾ ਤੇ ਵੱਡੇ ਕੱਦ ਕਾਠ ਦੇ ਵਿੱਚ ਆ ਝੋਟੀ। ਹਜੇ ਘੱਟੋ ਘੱਟ ਵੀ ਦੋਸਤੋ ਹਫਤਾ ਜੇਕਰ ਲੈ ਜਾਂਦੀ ਹੈ, ਪੂਰੇ ਦਿਨ ਕੱਢ ਜਾਂਦੀ ਹੈ ਇੱਕ ਹਫਤਾ, ਤੇ ਉਮੀਦ ਕਰ ਸਕਦੇ ਆ ਵੀ ਅਡਰ ਬਿਲਕੁਲ ਕਿੱਥੇ ਬਣਾ ਕੇ ਜਿਹੜਾ ਦੋਸਤੋ ਤਿਆਰ ਕਰ ਸਕਦੀ ਹੈ, ਠੀਕ ਆ। ਤੇ ਬਿਲਕੁਲ ਬਟਨਾਂ ਵਾਲਾ ਲੇਵਾ, ਸੋ ਚੰਗੀ ਝੋਟੀ, ਪੂਰੇ ਵਜਨ ਵਜੂਦ ਵਾਲੀ, ਫੁੱਲ ਬਟਾ ਫੁੱਲ ਵਜਨਦਾਰ, ਠੀਕ ਆ। ਆਹ ਦੇਖੋ ਜਰਾ, ਆਹ ਦੇਖੋ, ਠੀਕ ਹੈ ਜੀ। ਪਸ਼ੂ ਜਿੰਨੇ ਵੀ ਦੋਸਤੋ ਦਿਖਾਏ ਗਏ ਸਾਰੇ ਟੋਟਲ ਆਲਮੋਸਟ ਜਿੰਨੇ ਵੀ ਪਸ਼ੂ ਆ ਸਾਰੇ ਦੋਸਤੋ ਇੱਕ ਤੋਂ ਇੱਕ ਵੱਧ। ਅਮਰਦੀਪ ਭਾਈ, ਇਹਦਾ ਲੈਣ ਦੇਣ ਇੱਕ ਦੱਸ ਦਿਓ ਵੀ ਕਿੱਥੋਂ ਕੁ ਤੱਕ ਜਿਹੜਾ ਹਾਂ ਨਾ ਹੋਊਗੀ।
ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰ ਲਈਏ ਦਾ, ਇੱਕ ਪੰਜ ਡਿਮਾਂਡ ਆਪਣੀ ਜੀ, ਕੋਈ ਮੌਕੇ ਤੇ ਮਾਨ ਤਾਂ ਥੋੜਾ ਕਰਨਾ ਹੋ, ਜ਼ਿਆਦਾ ਨਹੀਂ ਹੋਊ।
ਹਾਂ ਜੀ, ਇੱਕ ਪੰਜ ਚੋਂ।
ਹਾਂਜੀ।
ਠੀਕ ਹੈ ਜੀ, ਇੱਕ ਪੰਜ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਵੱਡੀ ਝੋਟੀ ਆ, ਕੋਈ ਵੀਰ ਇਹ ਧਿਆਨ ਦੇ ਵਿੱਚ ਰੱਖ ਕੇ ਆਵੇ ਵੀ ਵੱਡੀ ਝੋਟੀ ਲੈਣ ਚੱਲੇ ਆ। ਹਾਈਟ ਕੱਦ ਦੀ ਬਹੁਤ ਸੋਹਣੀ ਆ, ਵੱਡੀ ਆ, ਜੰਮੀ ਪਲੀ ਪੂਰੀ ਆ, ਠੀਕ ਆ। ਤੇ ਅਡਰ ਕੁਆਲਿਟੀ ਬੈਸਟ, ਥਣਾ ਥੁਣਾ ਦਾ ਗੈਪ ਚੰਗਾ ਸਾਰੇ ਪਾਸੇ ਦੋਸਤੋ। ਤੁਹਾਨੂੰ ਥਣ ਵੀ ਦਿਖਾ ਦੇ, ਇੱਕ ਪ੍ਰੋਪਰ ਦੀ ਗੱਲ ਕਰ ਲਈਏ, ਅਗਲੇ ਪਿਛਲੇ ਚੌਂ ਥਣਾਂ ਦੀ ਪੰਜ ਪੰਜ ਚਾਰ ਚਾਰ ਇੰਚ ਦਾ ਵਿੱਚ ਗੈਪ ਆ ਤੇ ਪਹਿਲਣ ਝੋਟੀ ਨੇ ਸੂਣਾ, ਠੀਕ ਆ ਜੀ। ਇੱਕ ਲੱਖ ਪੰਜ ਹਜ਼ਾਰ ਡਿਮਾਂਡ, ਵਿੱਚੋਂ ਛੋਟ ਛੱਪਾ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਦੋ ਝੋਟੀਆਂ ਤੁਹਾਨੂੰ ਦਿਖਾਉਣੇ ਆ, ਦੋਵੇਂ ਕੱਟੀਆਂ ਨੇ ਦੋਸਤੋ। ਏਜ ਪੁੱਛ ਲਾਂਗੇ ਵੀਰ ਤੋਂ, ਜੇਕਰ ਕਿਸੇ ਵੀਰ ਨੇ ਜੋੜੀ ਖਰੀਦਣੀ ਆ, ਉਹ ਤੁਹਾਡੀ ਆਪਦੀ ਸਮਝ ਆ। ਤੇ ਅਮਰਦੀਪ ਭਾਈ, ਪਹਿਲੇ ਨੰਬਰ ਤੇ ਜਿਹੜੀ ਆ ਝੋਟੀ ਆ, ਇਹਦੀ ਉਮਰ ਦੱਸ ਦਈਏ ਵੀ ਉਮਰ ਕਿੰਨੀ ਆ?
ਹਾਂਜੀ, ਢਾਈ ਕੁ ਸਾਲ ਹੋਏਗੀ ਜੀ।
ਢਾਈ ਸਾਲ।
ਹਾਂਜੀ।
ਇਹ ਦੋਂਦੀ ਹੋ ਗਈ ਫਿਰ ਨਾ?
ਹਾਂਜੀ, ਦੋਂਦੀ ਹੈ ਜੀ।
ਦੋਂਦੀ, ਠੀਕ ਆ ਜੀ, ਦੋਂਦੀ ਆ ਦੋਸਤੋ, ਠੀਕ ਆ। ਢਾਈ ਸਾਲ ਦੀ ਏਜ ਆ, ਪੱਕੀ ਕੁੰਡੀ ਕੰਡੀ ਤੁਸੀਂ ਵੇਖ ਲਓ, ਠੀਕ ਆ। ਇਹ ਆਈ ਆਪਣੇ ਪੰਜਾਬ ਦੀ ਹੈ ਕਿ ਬਾਹਰੋਂ ਹਰਿਆਣੇ ਦੀ ਕੋਈ ਬਰੀਡ ਹੈ?
ਹਾਂਜੀ, ਹਰਿਆਣਾ ਸੀਮਨ ਦੀ ਹੈ ਜੀ।
ਹਰਿਆਣੇ ਸੀਮਨ ਦੀ ਹੈ।
ਹਾਂਜੀ,
ਤੇ ਆਪ ਹੁਣ ਅੱਗੇ ਕੋਈ ਹੀਟ ਹੂਟ ਕੱਢੀ ਕੋਈ ਬਣੀ ਹੈ?
ਇੱਕ ਹਫ਼ਤੇ ਦੀ ਬਣੀ ਹੈ ਜੀ।
ਇੱਕ ਹਫ਼ਤੇ ਦੀ, ਠੀਕ ਆ।
ਹਾਂਜੀ।
ਇੱਕ ਹਫ਼ਤਾ ਸਮਾਂ ਜਿਹੜਾ ਹੋ ਗਿਆ ਦੋਸਤੋ ਬਣੀ ਨੂੰ, ਠੀਕ ਹੈ ਜੀ। ਏ ਆਈ ਹੋਈ ਆ, ਬਿਲਕੁਲ ਬਲੈਕ ਹੀ ਆ। ਕੁਝ ਕੁ ਪੂਛ ਤੇ ਜਿਹੜੇ ਮਗਰ ਵਾਲ ਹੈਗੇ ਦੋਸਤੋ ਕੋਈ ਡੇਢ ਦੋ ਇੰਚ, ਉਹ ਵਾਈਟ ਤੇ ਤੁਹਾਨੂੰ ਨਜ਼ਰ ਆਉਣਗੇ। ਬਾਕੀ ਆਲਮੋਸਟ ਜਿੰਨੀ ਵੀ ਆ ਟੋਟਲ ਬਿਲਕੁਲ ਬਲੈਕ ਆ, ਠੀਕ ਹੈ। ਮੱਥਾ ਮੁੱਥਾ ਵੇਖ ਸਕਦੇ, ਸਿੰਗੀ ਵੇਖੋ ਕਾਫੀ ਸੋਹਣੀ ਆ ਸਿੰਗੀ। ਚੰਗੇ ਸੀਮਨ ਦੀ ਮੈਨੂੰ ਪਹਿਲਾਂ ਵੀਰ ਨੇ ਕਹਿਤਾ ਸੀ ਵੀ ਹਰਿਆਣੇ ਬਰੀਡ ਦੀ ਹੈਗੀ, ਠੀਕ ਹੈ। ਹਰਿਆਣੇ ਤੋਂ ਸੀਮਨ ਪਹਿਲਾਂ ਵੀ ਮਤਲਬ ਨਾਲ ਆਈ ਸੀ ਮੱਝ ਤੇ ਕਿਤੇ, ਠੀਕ ਹੈ ਜੀ।
ਹਾਂਜੀ।
ਹਾਂ ਦੇਖੋ, ਠੀਕ ਹੈ ਜੀ। ਤੇ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ ਵੀ ਇੱਕ ਹਫ਼ਤੇ ਦੀ ਬਣੀ ਆ, ਏ ਆਈ ਹੋਈ ਆ। ਸੋ ਅੱਗੇ ਜਿਹੜਾ ਵੀਰ ਕੋਈ ਲੈ ਕੇ ਜਾਵੇ, ਅੱਗੇ ਕਿਸੇ ਦੀ ਕਿਸਮਤ ਆ, ਲੱਕ ਆ, ਵੀ ਜੇਕਰ ਨਿਕਲ ਆਉਂਦੀ ਆ ਦੋਸਤੋ ਗੱਭਣ ਚੈੱਕ ਪਾਸ ਤੇ ਉਹ ਵਾਧੇਬੰਦੀ ਹੈਗੀ ਆ ਜਿਹੜਾ ਵੀਰ ਲੈ ਕੇ ਜਾਊਗਾ। ਤੇ ਫਿਲਹਾਲ ਜਿਹੜਾ ਰੇਟ ਆ ਦੋਸਤੋ ਬਿਲਕੁਲ ਉਹੀ ਕੀਤਾ ਜਾਊਗਾ ਵੀ ਗੱਭਣ ਦਾ ਰੇਟ ਨਹੀਂ ਹੋਊਗਾ, ਰੇਟ ਉਹੀ ਕੀਤਾ ਜਾਊਗਾ ਵੀ ਔਸਰ ਦਾ, ਠੀਕ ਆ ਜੀ। ਆਹ ਦੇਖੋ, ਤੇ ਬਾਕੀ ਏ ਆਈ ਹੋਈ ਆ, ਦੱਸਣਾ ਵਿੱਚ ਫਰਜ਼ ਬਣਦਾ ਕਿਉਂਕਿ ਏ ਆਈ ਹੋਈ ਨੂੰ ਹਫ਼ਤਾ ਹੋ ਗਿਆ ਜੇ, ਨਿਕਲ ਆਵੇ ਤੇ ਬਿਲਕੁਲ ਅੱਗੇ ਕਿਸੇ ਦੀ ਕਿਸਮਤ, ਠੀਕ ਆ। ਤੇ ਝੋਟੀ ਨਵੀਂ ਹੈ, ਇਸ ਕਰਕੇ ਥੋੜਾ ਡਰਦੀ ਆ, ਜਿੰਨਾ ਵੀ ਦਿਖਾ ਸਕਦੇ ਆ ਬੰਨ ਕੇ ਤੁਹਾਨੂੰ ਥਣੀਆਂ ਥੁਣੀਆਂ ਜ਼ਰੂਰ ਦਿਖਾ ਦਾਂਗੇ। ਆਹ ਦੇਖੋ, ਲਿਆਓ ਜੀ, ਆਹ ਦੇਖੋ, ਠੀਕ ਹੈ। ਆਹ ਦੇਖੋ, ਠੀਕ ਹੈ ਵੀ ਚਾਰ ਥਾਣਾ ਬਿਲਕੁਲ ਚਾਰੇ ਬਿਲਕੁਲ ਉਂਗਲ ਉਂਗਲ ਜਿਹੜੇ ਮੋਟੇ ਦੋਸਤੋ ਥਾਣਾ। ਅੱਛਾ ਅਮਰਦੀਪ ਭਾਈ, ਇਹਦਾ ਲੈਣ ਦੇਣ ਕੀ ਹੋਊਗਾ ਝੋਟੀ ਦਾ?
ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ।
ਹਾਂਜੀ।
ਠੀਕ ਆ, ਬਾਕੀ ਛੋਟ ਚੱਪਾ ਚਲੋ ਹੁੰਦਾ ਰਹਿੰਦਾ ਮੌਕੇ ਤੇ।
ਹਾਂਜੀ, ਉਹ ਤਾਂ ਹੋਊਗਾ। ਹਾਂਜੀ ਹਾਂਜੀ।
ਤੀਹ ਹਜ਼ਾਰ ਦੋਸਤੋ ਬਿਲਕੁਲ ਇਸ ਝੋਟੀ ਦਾ ਮੁੱਲ ਆ ਵੀਰ ਕਰਦਾ, ਠੀਕ ਆ। ਕੱਦ ਕਾਠ ਉਮਰ ਦੇ ਹਿਸਾਬ ਨਾਲ ਵੇਖੀਏ ਤੇ ਕੱਦ ਕਾਠ ਸੋਹਣਾ, ਠੀਕ ਆ, ਭਰ ਜੂਗੀ ਪੂਰੀ। ਸੋ ਜਿਹੜਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ। ਬਾਕੀ ਏ ਆਈ ਤਾਂ ਹੋਈ ਆ, ਗੱਭਣ ਨਿਕਲ ਆਵੇ ਅੱਗੇ ਵੀਰ ਦਾ ਲੱਖ ਕਿਸੇ ਦਾ। ਤੇ ਇੱਕ ਅਗਲੀ ਜਿਹੜੀ ਆ ਦੋਸਤੋ ਕੱਟੀ ਤੁਹਾਨੂੰ ਦਿਖਾ ਦਿੰਦੇ। ਇਹ ਕੱਟੀ ਦੀ ਉਮਰ ਕਿੰਨੀ ਹੋਊਗੀ?
ਚੌਦਾਂ ਮਹੀਨੇ ਹੈ ਜੀ।
ਚੌਦਾਂ ਮੰਥ ਦੀ।
ਹਾਂਜੀ।
ਠੀਕ ਹੈ ਜੀ, ਚੌਦਾਂ ਮਹੀਨੇ ਦੀ ਉਮਰ ਆ, ਖੀਰੀ ਆ, ਠੀਕ ਹੈ ਜੀ, ਖੀਰੀ ਕੱਟੀ ਆ।
ਹਾਂਜੀ।
ਬਾਕੀ ਸਿੰਗੀ ਸੁੰਗੀ ਇਹਦੀ ਵੀ ਬਿਲਕੁਲ ਵੇਖੋਗੇ ਬਿਲਕੁਲ ਖੁੱਤੀ ਦੇ ਨਾਲ ਸਿੰਗ ਲੱਗਾ ਬੈਕ ਸਾਈਡ ਤੋਂ, ਰਿੰਗ ਸਿੰਗ ਬਿਲਕੁਲ ਛੋਟਾ ਜਿਹਾ। ਤੇ ਮਦਰ ਮਿਲਕ ਇਹਦਾ ਕੋਈ ਪਤਾ ਵੀਰ ਜੀ ਕਿੰਨਾ ਕੁ ਸੀਗਾ?
ਹਾਂਜੀ।
ਮਾਂ ਦਾ ਦੁੱਧ ਕੋਈ ਪਤਾ ਇਹਦਾ?
ਮਾਂ ਦਾ ਅਠਾਰਾਂ ਪਲੱਸ ਕਹਿੰਦੇ ਸੀ ਜੀ।
ਅਠਾਰਾਂ ਹੈ।
ਹਾਂਜੀ।
ਆਪਣੇ ਕੋਲ ਹੀ ਆਈ ਸੀ ਕਿ ਆਪਾਂ ਗਾਂ ਕੱਟੀ ਖਰੀਦੀ ਹੈ ਜੀ?
ਨਹੀਂ ਨਹੀਂ, ਕੱਟੀ ਖਰੀਦੀ ਸੀ, ਹਰਿਆਣੇ ਦੇ ਬੰਦੇ ਖਰੀਦੀ ਸੀ।
ਖਰੀਦੀ ਹੈ, ਠੀਕ ਹੈ ਜੀ।
ਹਾਂਜੀ।
ਤੇ ਅਮਰਦੀਪ ਭਾਈ ਇਹਦਾ ਲੈਣ ਦੇਣ ਕੱਟੀ ਦਾ ਕੀ?
ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ।
ਹਾਂਜੀ।
ਠੀਕ ਹੈ। ਤੇ ਜੇਕਰ ਕੋਈ ਦੋਵੇਂ ਵੀਰ ਜੋੜੀ ਲੈ ਜਾਏ ਤੇ ਲੈਸ ਮੌਕੇ ਤੇ ਹੋ ਜੂਗੀ।
ਹਾਂਜੀ, ਜ਼ਰੂਰ ਕਰਾਂਗੇ ਜੀ।
ਲਿਆਓ ਜੀ ਲੈਸ ਦੋਸਤੋ ਮੌਕੇ ਤੇ ਛੋਟ ਛਾਪਾ ਹੋ ਜਾਊਗਾ। ਜੇਕਰ ਕੋਈ ਵੀਰ ਦੋਵੇਂ ਜੋੜੀ ਲੈ ਕੇ ਜਾਣਾ ਚਾਹੁੰਦਾ, ਇੱਕ ਵੱਡੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਦੋਂਦੀ ਕੱਟੀ ਦਿਖਾਈ ਆ ਜਿਹਨੂੰ ਏ ਆਈ ਹੋਈ ਆ, ਤੇ ਜਿਹੜੀ ਇੱਕ ਇਹ ਕੱਟੀ ਹੈਗੀ ਆ ਕੋਈ ਚੌਦਾਂ ਕੁ ਮੰਥ ਦੀ ਉਮਰ ਆ, ਠੀਕ ਆ, ਏਜ ਚੌਦਾਂ ਕੁ ਮੰਥ ਆ। ਬਾਕੀ ਕੱਟੀ ਤੁਸੀਂ ਵੇਖ ਲਓ, ਠੀਕ ਆ। ਆਹ ਦੇਖੋ, ਠੀਕ ਹੈ, ਅਠਾਰਾਂ ਹਜ਼ਾਰ ਕੀਮਤ ਆ। ਸੋ ਜੋੜੀ ਵੀਰ ਕੋਈ ਲੈ ਕੇ ਜਾਣਾ ਚਾਹੁੰਦਾ ਤੇ ਜੋੜੀ ਦੇ ਵਿੱਚੋਂ ਹੋਰ ਜਿਹੜਾ ਲੈਸ ਹੋ ਜੂਗੀ, ਠੀਕ ਆ। ਤੇ ਇਕੱਲੇ ਇਕੱਲੇ ਪਸ਼ੂ ਜਿਹੜਾ ਵੀਰ ਨੇ ਖਰੀਦਣਾ ਤੇ ਰੇਟ ਦੱਸ ਦਿੱਤਾ ਇਕੱਲੇ ਇਕੱਲੇ ਪਸ਼ੂ ਦਾ, ਤੇ ਉਸ ਹਿਸਾਬ ਨਾਲ ਤੁਸੀਂ ਇਕੱਲੇ ਇਕੱਲੇ ਪਸ਼ੂ ਦਾ ਜਿਹੜਾ ਸੌਦਾ ਲਾ ਲਿਓ। ਤੇ ਜੇਕਰ ਜੋੜੀ ਆ ਤੇ ਜੋੜੀ ਦਾ ਉਸ ਹਿਸਾਬ ਨਾਲ ਤੁਸੀਂ ਕੈਲਕੂਲੇਟ ਕਰ ਲਿਓ, ਠੀਕ ਆ ਜੀ। ਵੈਸੇ ਅਠੱਤੀ ਕੁ ਹਜ਼ਾਰ ਰੁਪਈਆ ਜਿਹੜਾ ਜੋੜੀ ਦਾ ਬਣਦਾ, ਤੇ ਜੋੜੀ ਜਿਹੜੇ ਵੀਰ ਨੇ ਖਰੀਦਣੀ ਆ ਦੋਵਾਂ ਦਾ ਲੈਸ ਹੋ ਜਾਊਗਾ ਜਿੰਨਾ ਵੀ ਹੋ ਸਕਦਾ ਵਿੱਚੋਂ ਮੌਕੇ ਤੇ, ਠੀਕ ਆ। ਠੀਕ ਹੈ ਅਮਰਦੀਪ ਬਾਈ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ, ਅਠਾਨਵੇਂ ਸੱਤ ਸੱਤਰ ਉਣੰਜਾ ਜ਼ੀਰੋ ਤੇਰਾਂ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਅਠਾਨਵੇਂ ਸੱਤ ਸੱਤਰ ਉਣੰਜਾ ਜ਼ੀਰੋ ਤੇਰਾਂ।
ਹਾਂਜੀ, ਠੀਕ ਹੈ। ਅੱਛਾ ਅਮਰਦੀਪ ਭਾਈ, ਇੱਥੋਂ ਮਖੂ ਦੀ ਦੂਰੀ ਪੰਦਰਾਂ ਚੌਦਾਂ ਕਿਲੋਮੀਟਰ ਹੈ ਨਾ, ਤੇ ਇੱਥੋਂ ਧਰਮਕੋਟ ਦੀ ਕਿੰਨੀ?
ਹਾਂਜੀ, ਇੰਨੀ ਕੁ ਹੈ ਜੀ। ਪੰਦਰਾਂ ਸੋਲਾਂ ਧਰਮਕੋਟ ਬਣਦਾ ਜੀ।
ਅਠਾਰਾਂ ਵੀਹ ਕਿਲੋਮੀਟਰ, ਵੀਹ ਕਿਲੋਮੀਟਰ। ਤੇ ਬਿਲਕੁਲ ਇਹ ਸ਼ਾਹ ਬੋਕਰ ਵਾਲਾ ਜਿਹੜਾ ਆਪਣਾ ਵੱਜਦਾ ਹੈ ਨਾ ਚੋਟੀਆਂ, ਇੱਕ ਚੋਟੀਆਂ ਤਲਵੰਡੀ ਭਾਈ ਦੇ ਕੋਲ ਵੀ ਹੈਗਾ, ਠੀਕ ਆ।
ਹਾਂਜੀ, ਸੱਤ ਕਿਲੋਮੀਟਰ ਦਾ ਵਾ। ਹਾਂਜੀ।
ਇਹ ਦੋਸਤੋ ਜ਼ਰੂਰ ਤੁਸੀਂ ਧਿਆਨ ਰੱਖ ਲਿਓ, ਬਿਲਕੁਲ ਫਤਿਹਗੜ੍ਹ ਪਈਤੂਰ ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ ਆ, ਜ਼ਿਲ੍ਹਾ ਮੋਗਾ, ਠੀਕ ਆ।
ਹਾਂਜੀ।
ਤੇ ਅੱਜ ਇਸ ਘਰੋਂ ਆਪਣੀ ਇੱਕ ਖਾਸ ਵਿਜ਼ਿਟ ਸੀ ਦੋਸਤੋ, ਖਾਸ ਇੱਕ ਕਵਰੇਜ ਸੀ ਕਿ ਚਾਰ ਪਸ਼ੂ ਤੁਹਾਨੂੰ ਦਿਖਾਤੇ ਸੀ ਤੇ ਦੋ ਕੱਟੀਆਂ ਝੋਟੀਆਂ ਦਿਖਾਤੀਆਂ ਨੇ। ਤੇ ਹੋਰ ਬਾਈ ਜੀ ਕੁਛ?
ਬਸ ਜੀ।
ਠੀਕ ਹੈ ਭਰਾ, ਠੀਕ ਆ।
ਹਾਂਜੀ।
ਤੇ ਪਸ਼ੂ ਵਪਾਰ ਦਾ ਵੀਰ ਹੋਰਾਂ ਦਾ ਕੰਮ ਆ ਦੋਸਤੋ, ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਤੁਸੀਂ ਬਿਲਕੁਲ ਨੰਬਰ ਸੇਵ ਕਰਕੇ ਰੱਖ ਲਓ, ਜਦੋਂ ਕੋਈ ਪਸ਼ੂ ਨਵਾਂ ਆਉਂਦਾ ਤੁਸੀਂ ਜ਼ਰੂਰ ਕੰਟੈਕਟ ਕਰ ਲਿਓ।
ਨਹੀਂ ਉਹ ਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।